ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੱਬਰ ਵੱਛਾ ਆ ਜਾਂਦਾ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਨੇੜੇ ਦੀ ਗੱਲ ਕਰੀਏ ਤਾਂ ਮੇਨ ਸ਼ਹਿਰ, ਮੇਨ ਕਸਬਾ ਮੁੱਦਕੀ ਲੱਗਦਾ। ਫੌਜੀ ਸਾਹਿਬ ਦੇ ਕੋਲੇ ਇੱਕ ਮੈਂਹ ਆਈ ਆ ਚੰਗੇ ਦੁੱਧ ਵਾਲੀ, ਤੇ ਸੋਚਿਆ ਤੁਹਾਡੇ ਨਾਲ ਸਾਂਝੀ ਕਰ ਦਈਏ। ਕਿਹੜਾ ਸੂਆ ਸੂੰਦੀ ਆ ਸੱਜਣੋ, ਕੀ ਰਿਕਾਰਡ ਇਹਦਾ ਕਰਮ ਵਾਲੀ ਦਾ ਮਗਰਲੇ ਸੂਏ ਦਾ, ਸਾਰਾ ਮਾਲਕਾਂ ਤੋਂ ਹੀ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਬਾਕੀ ਬਾਡੀ ਸਟਰਕਚਰ, ਲੇਵਾ ਭਾਂਡਾ ਤੁਹਾਨੂੰ ਵੀ ਦੱਸੂਗਾ ਵੀ ਜਿਹੜੀ ਕੋਈ ਚੀਜ਼ ਤੁਹਾਨੂੰ ਟੌਪ ਦੀ ਵਿਖਾ ਰਹੇ ਆ। ਥਣ ਦਾ ਸਾਈਜ਼ ਜਿਹੜਾ ਲੱਗਿਆ ਵਿਆ ਦੁੱਧ ਵਾਲਾ ਤੇ ਚਵਾਈ ਵਾਲਾ, ਮੁੱਠੀ ਭਰ ਥਣ ਆ, ਕਿੰਨੇ ਦਿਨ ਕੱਢਦੀ ਆ, ਕਿਹੜਾ ਸੂਆ ਸੂੰਦੀ ਆ, ਜੋ ਲਈਏ ਜਾਣਕਾਰੀ ਫੌਜੀ ਕੱਬਰ ਵੱਛੇ ਵਾਲੇ ਤੋਂ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਫੌਜੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ, ਹੋਰ ਠੀਕ ਠਾਕ ਵੀਰ?
ਹਾਂਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚੜ੍ਹਦੀ ਕਲਾ ਮੇਰਾ ਵਾਹਿਗੁਰੂ ਦੀਆਂ।
ਸ਼ੁਕਰ ਆ,
Sandhu Dairy Farm ਦੇਖਣ ਵਾਲੇ ਸਾਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਹਾਂ, ਵਾਹਿਗੁਰੂ ਮਿਹਰ ਕਰੇ ਸਾਰੇ ਚੜ੍ਹਦੀ ਕਲਾ ਵਿੱਚ ਹੋਣ।
ਠੀਕ ਆ।
ਹਾਂਜੀ।
ਤੇ ਫੌਜੀ ਸਾਹਿਬ ਆਪਣਾ ਨਾਂ ਐਡਰੈਸ ਦੱਸ ਦਈਏ।
ਨਾਂ ਹਰਦੇਵ ਸਿੰਘ, ਪਿੰਡ ਕੱਬਰਵੱਛਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਪੈਂਦੀ ਮੁੱਦਕੀ ਆਪਾਂ ਨੂੰ 5 ਕਿਲੋਮੀਟਰ।
ਹਾਂਜੀ, ਠੀਕ ਆ, ਠੀਕ ਆ। ਮੇਨ ਸ਼ਹਿਰ, ਮੇਨ ਕਸਬਾ
ਮੇਨ ਸ਼ਹਿਰ, ਮੇਨ ਕਸਬਾ ਆਪਾਂ ਨੂੰ ਛੋਟਾ ਵੀ ਕੰਮ ਪਿਆ, ਚਲੋ ਮੁੱਦਕੀ।
ਮੁੱਦਕੀ ਚੱਲੋ।
ਹਾਂਜੀ।
ਇੱਥੋਂ ਮੈਂ ਨਾ 4 ਕਿਲੋਮੀਟਰ ਹੀ ਹੋਊ, 3 5 ਕਿਲੋਮੀਟਰ ਦੇ ਲਗਭਗ ਮੁੱਦਕੀ ਸ਼ਹਿਰ ਆ।
5 ਕਿਲੋਮੀਟਰ ਦੇ ਲਗਭਗ ਹੀ। ਹਾਂ ਹਾਂਜੀ।
ਬਾਹਲਾ ਵੱਡਾ ਸ਼ਹਿਰ ਨਹੀਂ ਸੱਜਣੋ, ਕਸਬਾ ਹੀ ਆ ਲਾ ਲਓ, ਤੇ ਪਰ ਚੀਜ਼ ਹਰ ਇੱਕ ਮਿਲ ਜਾਂਦੀ ਹੈ ਨਾ, ਆਪਣੇ ਭਾਅ ਦਾ ਤਾਂ ਸ਼ਹਿਰ ਹੀ ਆ।
ਹਰ ਇੱਕ ਚੀਜ਼ ਮਿਲ ਜਾਂਦੀ ਹੈਗੀ ਆ, ਸ਼ਹਿਰ ਹੀ ਆ ਆਪਣੇ ਭਾਅ ਦਾ।
ਤੇ ਮਹਾਰਾਜ ਫੌਜੀ ਸਾਹਿਬ ਝੋਟੀ ਸੂਆ ਕਿਹੜਾ?
ਕੁਲਦੀਪ ਵੀਰ, ਝੋਟੀ ਓਰੀਜਨਲ ਤੀਸਰਾ ਸੂਆ।
ਤੀਜਾ ਸੂਆ।
ਹਾਂ, ਜਵਾਨੀ ਦੇ ਦੰਦ ਆਪਾਂ ਜਵਾਨ ਹੀ ਕਵਾਂਗੇ, ਲਗਭਗ ਪੂਰੇ ਕਰੀ ਬੈਠੀ ਹੈਗੀ ਆ।
ਠੀਕ ਆ,
ਹਾਂ, ਮਾੜਾ ਜਿਹਾ ਫਰਕ ਹੈਗਾ।
ਓਕੇ।
ਹਾਂ, ਕਹਿਣ ਨੂੰ ਦੂਜਾ ਸੂਆ ਕਹਿ ਦਈਏ ਜਵਾਨੀ ਵਾਲੇ ਦੰਦਾਂ ਦੇ ਹਿਸਾਬ ਨਾਲ, ਪਰ ਓਰੀਜਨਲ ਤੀਜਾ ਸੂਆ।
ਹਾਂ, ਤੀਜਾ ਸੂਆ ਤੇ
ਬਾਕੀ ਜਿਹੜੇ ਇਲਾਕੇ ਦੀ ਝੋਟੀ ਹੈਗੀ ਇਹ,
ਠੀਕ ਆ,
ਵੀਰ ਲੈਣ ਵਾਲਾ ਆਪਣੇ ਤੋਂ ਐਡਰੈਸ ਲੈ ਸਕਦਾ ਹੈਗਾ, ਕਨਫਰਮ ਕਰ ਸਕਦਾ ਹੈਗਾ ਅਗਲੇ ਘਰੋਂ ਜਾ ਕੇ ਮਾਲਕਾਂ ਤੋਂ, ਕਿਉਂਕਿ ਜਿਹੜੇ ਇਲਾਕੇ ਦੀ ਝੋਟੀ ਉੱਥੇ ਝੰਡੀ ਖੜੀ ਕਰਦੀ ਆ ਹਰੇਕ ਪਸ਼ੂ।
ਠੀਕ ਆ। ਮਾਲਕਾਂ ਤੋਂ ਵੀ ਠੀਕ ਆ। ਅੱਛਾ,
ਮੁਕਤਸਰ ਇਲਾਕੇ ਦੀ ਆ, ਮੁਕਤਸਰ ਤੋਂ ਬਠਿੰਡੇ ਰੋਡ ਦੇ ਉੱਤੇ ਪੈਂਦਾ ਪਿੰਡ ਭੁੱਲਰ।
ਕਿਆ ਬਾਤ ਆ। ਭੁੱਲਰ ਪਿੰਡ ਹੈਗਾ, ਉੱਥੋਂ ਲਈ ਆ।
ਹਾਂ, ਉੱਥੋਂ ਲਈ ਹੈਗੀ, ਘਰ ਦਾ ਪੂਰਾ ਐਡਰੈਸ ਦੇ ਦਾਂਗੇ ਅਗਲਾ।
ਜੇ ਕੋਈ ਭੈਣ ਭਰਾ ਖਰੀਦਣੀ ਚਾਹੁੰਦਾ, ਸੂਆ ਤੀਜਾ ਤੇ ਮਗਰਲੇ ਸੂਏ ਦਾ ਦੁੱਧ ਦਾ ਕੀ ਦੱਸਿਆ ਇਹਦੇ ਮਾਲਕਾਂ ਨੇ?
ਹਾਂ, ਵੀ ਘਰੋਂ ਜਾ ਕੇ ਤਸੱਲੀ ਕਰਨੀ। ਹਾਂ, ਸੂਆ ਤੀਸਰਾ। ਪਹਿਲੇ ਸੂਏ ਦਾ ਮਾਲਕਾਂ ਨੇ ਦੱਸਿਆ 13 ਤੋਂ 13.25 ਲੀਟਰ।
ਠੀਕ ਆ,
ਦੂਜੇ ਸੂਏ ਦਾ 16 ਪਲੱਸ ਦਿੱਤਾ ਹੈਗਾ।
16 ਪਲੱਸ ਦਿੱਤਾ ਵੀ ਹੋਊ ਹਨਾ।
ਹਾਂ, ਭਾਂਡਾ ਬਹੁਤ ਆ, ਭਾਂਡਾ ਦੱਸਦਾ। ਬਾਕੀ ਭਾਂਡੇ ਦੇ ਵਿੱਚ ਲੇਵੇ 'ਚ ਭਲ ਭੂਰਾ ਵੀ ਨਹੀਂਗੀ,
ਹਾਂ, ਦੁੱਧ ਹੀ ਆ, ਸੇਫ ਲੇਵਾ।
ਸੇਫ ਲੇਵਾ। ਬਾਕੀ ਚੋਣ ਜਿਵੇਂ ਟਿੱਪੀ ਹੈਗੀ, ਖਤਮ ਹੋਇਆ ਨਹੀਂਗਾ ਕਰਮ ਵਾਲੀ ਦਾ,
ਮੰਨ ਲਾ ਥਣ ਵੀ ਚਵਾਈ ਵਾਲਾ।
ਥਣ ਚਵਾਈ ਵਾਲਾ। ਬਾਕੀ ਇੱਕ ਚੀਜ਼ ਹੋਰ ਆ, ਜਿੰਨੀ ਥਣ ਦੀ ਪਿਛਲੇ ਤੋਂ ਪਿਛਲੇ ਦੀ ਵਿਰਲ ਹੈਗੀ ਆ, ਇੰਨੀ ਅਗਲੇ ਤੋਂ ਅਗਲੇ ਤੋਂ ਅਗਲੇ ਦੀ ਆ।
ਹਾਂ, ਓਨੀ ਅਗਲੇ ਦੀ ਆ। ਹਾਂ, ਵੀ ਚੌਰਸ ਲੇਵਾ।
ਚੌਰਸ ਲੇਵਾ ਅਗਲੇ ਤੋਂ ਇਧਰੋਂ ਤੇ
ਚਾਰੇ ਥਣ ਵੀ ਮੰਨ ਲਾ ਪੀੜ੍ਹੀ ਦੇ ਪਾਵੇ ਵਾਂਗੂ ਇੱਕੋ ਜਿਹੇ ਲੱਗੇ ਵੇ ਆ।
ਕੁੰਡਾਂ ਦੇ ਲੱਗੇ ਵੇ ਆ, ਇਹ ਨਹੀਂ ਪਸਮਾ ਕਰਕੇ ਕੁੰਡੀਆਂ ਪਾ ਜਾਊਗੀ।
ਹਾਂ, ਤੇ ਬਾਕੀ ਸੁਭਾਅ ਚੰਗਾ ਮੈਂ ਦਾ,
ਸੁਭਾਅ ਬਹੁਤ ਜੈਲੀ ਆ,
ਭਲ ਕਰ ਗਈ ਥੋੜੀ ਜੀ ਹੈ ਨਾ ਧੁੰਨੀ ਤੇ।
ਪਲ ਅਗਲੇ ਪਾਸੇ ਕਰ ਗਈ। ਬਾਕੀ ਹਾਂ ਟਾਈਮ ਨੇੜੇ ਆ ਗਿਆ।
ਇਹ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਵੀ ਹੁੰਦੀ ਆ।
ਬਾਕੀ ਇਸ ਚੀਜ਼ ਦਾ ਭਲ ਹੈ ਨਹੀਂ ਕਿ ਜਮਾਂ ਹੀ।
ਹਾਂ, ਨਹੀਂ ਇਹ ਤੇ ਹੈ ਨਹੀਂ, ਇਹ ਠੋਸ ਹੀ ਆ।
ਆਹ ਚੀਜ਼। ਹਾਂ, ਦਿਨ ਮਾਲਕਾਂ ਦੱਸਣ ਮੁਤਾਬਕ 26 ਔਰ 27 ਦੋ ਟੀਕੇ ਭਰਾਏ ਆ, ਇੱਕ ਇੱਕ ਦਿਨ ਛੱਡ ਕੇ।
ਤੇ ਦਿਨ ਠੀਕ ਆ, 26 ਤੇ 27 ਨੂੰ
26 ਔਰ 27 ਨੂੰ ਦਿਨ ਪੂਰੇ ਹੋ ਰਹੇ ਆ, ਹੋ ਸਕਦਾ 26 ਨੂੰ ਟੀਕਾ ਚੰਗਾ ਨਵਾਬ ਦਾ ਦੱਸਿਆ ਉਹਨਾਂ ਨੇ।
ਟੀਕਾ ਵੀ ਉਹਨਾਂ ਨੇ ਚੰਗਾ ਲਵਾਇਆ ਹੋਊ। ਨਵਾਬ ਦੇ ਦੋਨੇ ਟੀਕੇ ਨਵਾਬ ਦੇ ਲੱਗੇ ਆ।
ਹਾਂਜੀ, ਬਾਕੀ ਸਟਰਾ ਵਗੈਰਾ ਆਪਣੇ ਕੋਲ ਹੈ ਨਹੀਂਗਾ, ਬਾਕੀ ਉਹ ਪ੍ਰਮਾਤਮਾ ਦੇ ਹੱਥ 'ਚ, ਉਹਨਾਂ ਨੇ ਜੋ ਦੱਸਿਆ ਆਪਾਂ ਉਹ ਦੱਸ ਸਕਦੇ ਹੈਗੇ ਆ।
ਠੀਕ ਆ, ਤੇ 26 27 ਤਰੀਕ ਨੂੰ ਦਿਨ ਪੂਰੇ ਲਾ ਲਗੇ ਇਹਦੇ।
ਹਾਂਜੀ, 26 27 ਨੂੰ ਹੋ ਸਕਦਾ 2 ਦਿਨ ਸੌਖੀ ਹੈਗੀ, ਝੋਟੀ ਉੱਪਰ ਵੀ ਲੈ ਜੇ, ਕਿਉਂਕਿ ਹਜੇ ਤੱਕ ਹੱਡੀ ਵਗੈਰਾ ਛੱਡੀ ਨਹੀਂ ਬਿਲਕੁਲ ਹੀ।
ਹਾਂ, ਹਜੇ 22 ਆ ਤੇ 6 ਦਿਨ ਪਏ ਆ ਹਨਾ, 5-6 ਦਿਨ ਪਏ ਆ ਪੂਰੇ ਹੋਣ ਚ।
6 ਦਿਨ ਪਏ ਆ, 5-6 ਦਿਨ ਬਹੁਤ ਹੁੰਦੇ ਆ ਮੱਝ ਸੂਪ ਹੋਊਗੀ।
ਹਫਤੇ ਦੇ ਵਿੱਚ ਵਿੱਚ ਸੂਪ ਹੋਊਗੀ। ਚਲੋ ਤੋਰ ਕਰਾਈਏ ਚੈੱਕ ਇਹਦੀ ਕਰਮਾਂ ਵਾਲੀ ਦੀ। ਸੱਜਣੋ, ਬਹੁਤ ਚੰਗੇ ਏਰੀਏ ਦੀ ਫੌਜੀ ਸਾਹਿਬ ਮੈਂ ਲਿਆਏ ਆ ਲੱਭ ਕੇ,
ਆ ਪੁੱਤ
ਕਿਉਂਕਿ ਚੰਗੀ ਚੀਜ਼ ਆ ਤੇ ਚੰਗੇ ਹੀ ਰੁਪਈਏ ਲੱਗ ਜਾਂਦੇ ਆ ਸੱਜਣੋ ਲੈਣ ਲੱਗਿਆਂ ਵੀ, ਤੇ ਤੁਹਾਨੂੰ ਵੀ ਲੱਗਣੇ, ਤੁਸੀਂ ਵੀ ਖਰੀਦਣੀ ਆ। ਬਾਕੀ ਜਿਵੇਂ ਕਹਿ ਦਈਏ ਵੀ 8-8 ਕਿਲੋ ਵਾਲੀਆਂ ਦੋ ਰੱਖਣੀਆਂ ਤੇ ਫਿਰ ਇੱਕ ਹੀ ਚੰਗੀ ਆ। ਵੇਖੋ ਬਰੀਡ ਵਾਈਜ਼ ਮੈਂ ਜਾਤ ਨਸਲ ਪੂਰੀ ਚੰਗੀ ਆ ਮੈਂ ਦੀ, ਕੋਈ ਵੀ ਓੜਾ ਬੰਨਾ ਨਹੀਂ। ਕਿਆ ਬਾਤ ਆ। ਵੇਖੋ ਸੱਜਣੋ, ਘੁਮਾ ਲਓ ਸ਼ਾਹ ਜੀ।
ਲੈ ਪੁੱਤ
ਵੇਖੋ, ਤੇ ਬਾਕੀ ਸੁਭਾਅ ਚੰਗਾ, ਜਿਹੜੇ ਮਰਜ਼ੀ ਪਾਸੇ ਨੂੰ ਫੜ ਕੇ ਲੈ ਜਾਓ। ਇਹ ਨਹੀਂ ਗੱਲ ਵੀ ਭੱਜੂ ਭੱਜੂ ਕਰਦੀ ਆ ਜਾਂ ਲੂਤ ਲੂਤ ਕਰਦੀ ਆ। ਦੇਖੋ, ਚੰਗੀ ਮੈਂਹ ਦੇ ਸ਼ੌਕੀਨ ਭਰਾਵਾਂ ਲਈ ਚੰਗੀ ਮੈਂਹ ਵਿਖਾਤੀ ਤੁਹਾਨੂੰ ਕੱਬਰ ਵੱਛੇ ਨਗਰ ਦੇ ਵਿੱਚ। ਉਧਰੋਂ ਤੁਹਾਨੂੰ ਮੈਂ ਲੇਵਾ ਚੈੱਕ ਕਰਾਤਾ ਸੀ ਤੇ ਇਸ ਸਾਈਡ ਤੋਂ ਵੀ ਤੁਸੀਂ ਆਪਣੀ ਤਸੱਲੀ ਕਰੋ। ਵੇਖੋ, ਤੇ ਫੌਜੀ ਸਾਹਿਬ ਭਾਰ ਭੂਰ ਦੀ ਥਣਾਂ ਵੱਲੋਂ ਤਾਂ ਬੇਫਿਕਰੀ ਆ।
ਇਧਰੋਂ ਉਸ ਚੀਜ਼ ਭਾਰ ਦੀ ਆਪਣੀ ਫੁੱਲ ਤਸੱਲੀ ਹੈ ਵੀਰ।
ਠੀਕ ਆ, ਠੀਕ।
ਲੈ ਪੁੱਤ ਲੈ ਲੈ, ਜੈਲਾਪਣ ਤੇ ਇਹਦੇ ਵਿੱਚ ਹੱਦੋਂ ਵੱਧ ਆ ਕਰਮ ਵਾਲੀ ਚ।
ਹਾਂ,
ਕੋਈ ਇਹਨੂੰ ਆਏ ਨਹੀਂਗਾ ਹਾਂ ਵੀ
ਜਾਤ ਨਸਲ ਆ ਨਾ,
ਜਾਤ ਨਸਲ ਹੈਗੀ ਆ।
ਨਹੀਂ ਨਹੀਂ ਵਾਕਈ। ਤੇ ਫੌਜੀ ਸਾਹਿਬ ਰੇਟ ਇਹਦਾ?
ਰੇਟ ਕੁਲਦੀਪ ਵੀਰ ਕਰਾਂਗੇ ਫੋਨ ਦੇ ਉੱਤੇ, ਕਈ ਵੀਰ ਵੇਚਣ ਵਾਲੇ ਵੀ ਅੱਗੇ ਥੋੜਾ ਪੜਦਾ ਰਹਿੰਦਾ।
ਓਕੇ,
ਬਾਕੀ ਜਿੰਨਾ ਦੁੱਧ ਦੱਸਿਆ ਹੈਗਾ ਵੇਗੀ ਵੇਗੀ, ਨਹੀਂ ਤੇ ਲੈ ਵੀ ਚਵਾਵਾਂਗੇ ਆਪਾਂ, ਇੰਨਾ ਭਰੋਸਾ ਚਵਾ ਕੇ ਵੀ ਦੇ ਦਾਂਗੇ।
ਹਾਂਜੀ ਠੀਕ ਆ, ਵੀ ਆਪਾਂ ਚਵਾ ਕੇ ਵੀ ਦੇ ਦਿਆਂਗੇ।
ਬਾਕੀ ਰੇਟ ਆਪਣਾ ਨਾਰਮਲ ਹੋਊਗਾ, ਇਹ ਨਹੀਂ 2-2.5 ਕਰ ਲਾਂਗੇ, 1.5 ਲੱਖ ਦੇ ਘੇਰੇ ਦੇ ਵਿੱਚ ਹੋਊਗਾ।
ਹਾਂ ਠੀਕ ਆ, ਡੇਢ ਦੇ ਘੇਰੇ 'ਚ ਹੀ ਹੋਊਗਾ, ਇੱਧਰ ਹੋ ਜਾਊਗਾ, ਥੱਲੇ ਹੋ ਜੇ, ਇੱਥੇ ਹੋਊਗਾ, ਤੇ ਬਾਕੀ ਮੈਂ ਹੀ ਆ।
ਹਾਂ ਵੀ 1.5 ਤੋਂ ਤਾਂ ਨਹੀਂ ਆਪਾਂ ਲੈ ਕੇ, ਹਾਂ ਮੱਝ ਮੱਝ ਹੀ ਆ ਵੀ ਅੱਜ ਜੇ ਗੱਭਣ ਦੇ ਹਿਸਾਬ ਨਾਲ 1.5 ਤੋਂ ਅੰਦਰ ਹੀ ਆਪਾਂ ਦੇਵਾਂਗੇ।
ਠੀਕ ਆ ਠੀਕ ਆ ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ।
ਹਾਂ 1.5 ਤੋਂ ਬਾਹਰ ਨਹੀਂ।
ਸੱਜਣੋ, ਫੌਜੀ ਸਾਹਿਬ ਕਹਿੰਦਾ ਵੀ ਜੇ ਗੱਬਣ ਦਾ ਸੌਦਾ ਹੋ ਜਾਂਦਾ ਤਾਂ ਡੇਢ ਤੋਂ ਅੰਦਰ ਹੀ ਦੇ ਦਿਆਂਗੇ। ਵੇਖੋ ਕਰਮਾਂ ਵਾਲੀ ਨਾ, ਹਜੇ ਤਾਂ ਅਮਰੀਕਨ ਗਾਂ ਵਾਂਗੂ ਲੇਵਾ ਬਣਾ ਜਾਣਾ ਇਹਨੇ।
ਮੈਂ ਕਹਿੰਦਾ ਉਹ ਕਹਿੰਦਾ ਲੰਬੀ ਪੈ ਕੇ ਸੁੰਦੀ ਆ।
ਅੱਛਾ, ਜਿਉਂਦੀ ਰਵੇ ਕਰਮਾਂ ਵਾਲੀ ਯਾਰ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ।
ਹਾਂਜੀ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।